ਲੋਕਾਂ ਵੱਲੋਂ
ਵਧੀਆ ਕਣਕ ਵੱਢਦਾ ਆਇਆ ਨਾ ਮੈਂ। ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਰਵੇ ਕੱਖ ਨਾ ਤੇਰਾ ਭਗਵੰਤ ਮਾਨਾ, ਤੇਰਾ ਬੇੜਾ ਹੀ ਹੋ ਜੇ ਗਰਕ ਅਵਲੀਆ।
ਹਾਂਜੀ, ਮੇਰੇ ਵੀਰੋ, ਬਹਿ ਜਾਓ।
ਆਪਾਂ ਲੋਕਾਂ ਨੂੰ ਤਾਂ ਜਾਣ ਦਈਏ, ਪਬਲਿਕ ਨੂੰ ਪਰੇਸ਼ਾਨ। ਨਹੀਂ, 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 ਪਿੱਛੋਂ ਬੰਦ ਹੋ ਗਿਆ।
ਨਹੀਂ, ਲੋਕਾਂ ਨੂੰ ਪਰੇਸ਼ਾਨ ਕੌਣ ਕਰ ਰਿਹਾ ਵਾ?
ਨਹੀਂ, ਪੁਲ ਤੋਂ ਹੀ।
ਲੋਕਾਂ ਨੂੰ ਪਰੇਸ਼ਾਨ ਪੰਜਾਬ ਦਾ ਸੀਐਮ ਭਗਵੰਤ ਮਾਨ ਕਰ ਰਿਹਾ ਵਾ। ਚਾਹੇ ਤੁਹਾਡੀ ਜਿਹੜਾ ਡੰਡੇ ਦੇ ਜ਼ੋਰ ਦੇ ਨਾਲ ਦੁਰਵਰਤੋਂ ਕੀਤੀ ਜਾ ਰਹੀ ਹੋ,
ਤੁਸੀਂ ਆਪਣੀ ਡਿਊਟੀ ਕਰੋ।
ਅਸੀਂ ਕੱਲ ਦੇ ਜਿਹੜੇ ਵੇਖੋ, ਕੱਲ ਦੀ ਸਾਡੇ ਗ੍ਰਿਫਤਾਰੀਆਂ ਹੁੰਦੀਆਂ ਵਾ, ਦਿਨ ਰਾਤ ਇਹਨਾਂ ਸਾਨੂੰ ਸੌਣ ਨਹੀਂ ਦਿੱਤਾ। ਕੱਲ ਦੇ ਗ੍ਰਿਫਤਾਰੀਆਂ ਹੁੰਦੀਆਂ ਤੇ ਅਸੀਂ ਕੋਈ ਅੱਤਵਾਦੀ ਹਾਂ ਜਿਹੜੇ? ਕਿਉਂ ਨਹੀਂ ਸਰ ਗ੍ਰਿਫਤਾਰੀਆਂ? ਸਾਡਾ ਪ੍ਰਦੇਸ਼ ਜਿਹੜਾ ਬੰਦ ਕੀਤਾ, ਸਾਡੇ ਘਰਾਂ ਦੇ ਵਿੱਚ ਪੁਲਿਸ ਪੈਣ ਡਈ ਆ। ਅਸੀਂ ਕਿਸਾਨ ਵਾਂ, ਇਹ ਫਿਰ ਕੀ ਕਰਦਾ ਫਿਰਦਾ ਮੁੱਖ ਮੰਤਰੀ ਇੱਥੇ? ਜੇ ਸਾਡੇ ਸਵਾਲ ਨਹੀਂ ਜਵਾਬ ਨਹੀਂ ਦੇਣੇ ਤੇ ਕਾਹਦਾ ਮੁੱਖ ਮੰਤਰੀ ਹੈ? ਅਸੀਂ ਆਪਣੇ ਹੱਕ ਲੈਣ ਵਾਸਤੇ ਜਾਣ ਡਏ ਆ, ਨਾ ਕਿ ਅਸੀਂ ਪਰਸਨਲ। ਨਹੀਂ, ਇਹ ਦਾ ਹੀ ਸਾਡੇ ਸਭ ਦਾ ਹੀ ਆ ਜਾਂਦਾ ਵਾ। ਉੱਥੇ ਤੇ ਮੀਟਿੰਗ ਤੋਂ ਭੱਜ ਗਿਆ ਸਾਡੇ ਨਾਲ। ਅਸੀਂ ਵੜਨ ਨਹੀਂ ਦੇਣਾ ਸਰ ਇਹ 27 ਤੱਕ ਇਹਨੂੰ ਪਿੰਡਾਂ ਦੇ ਵਿੱਚ। ਅਜੇ ਹੋਰ ਲੜਾਈ ਹੈ। ਅਸੀਂ ਸਾਨੂੰ ਪਤਾ ਜੋ ਇਹਨੇ ਸਿੰਘੂ ਤੇ ਖਨੌਰੀ ਸਾਡੇ ਨਾਲ ਕੀਤਾ ਵਾ।